ਹਰਿਆਣਾ ਸਰਕਾਰ ਸ਼ੁਰੂ ਕਰੇਗੀ ਏਅਰ ਐਂਬੂਲੈਂਸ ਸੇਵਾ। ਪ੍ਰਾਈਵੇਟ Aviation ਕੰਪਨੀ ਨੇ ਸਰਕਾਰ ਨੂੰ ਦਿੱਤਾ ਪ੍ਰਪੋਜ਼ਲ। 6 ਹੈਲੀਪੈਡ ਰਾਹੀਂ ਕਵਰ ਕੀਤਾ ਜਾਵੇਗਾ ਪੂਰਾ ਸੂਬਾ। ਅਗਲੇ ਕੁਝ ਦਿਨਾਂ ਤੱਕ ਲਿਆ ਜਾ ਸਕਦਾ ਹੈ ਵੱਡਾ ਫੈਸਲਾ। ਵੱਧ ਰਹੀ ਆਵਾਜਾਈ ਦੇ ਕਾਰਨ ਵਾਪਰ ਰਹੇ ਸੜਕੀ ਹਾਦਸਿਆਂ ਨੂੰ ਦੇਖਦਿਆਂ ਹਰਿਆਣਾ ਸਰਕਾਰ ਨੇ ਸਿਹਤ ਸਹੂਲਤਾਂ ਨੂੰ ਚੁਸਤ ਦਰੁਸਤ ਬਣਾਇਆ ਜਾ ਰਿਹਾ ਹੈ, ਤਾਂ ਜੋ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ। ਇਸ ਨੂੰ ਦੇਖਦਿਆਂ ਹਰਿਆਣਾ ਸਰਕਾਰ ਨੇ ਏਅਰਲਿਫਟ ਸੇਵਾ ਸ਼ੁਰੂ ਕਰਨ ਦਾ ਵਿਚਾਰ ਬਣਾ ਰਹੀ ਹੈ, ਜਿਸ ਵਿੱਚ ਸਰਕਾਰ ਵੱਲੋਂ Aviation ਕੰਪਨੀ ਦੇ ਨਾਲ ਗੱਲਬਾਤ ਕਰਕੇ ਹਰਿਆਣਾ 'ਚ ਏਅਰ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸਿਆਡਾਨ ਕੰਪਨੀ ਵੱਲੋਂ ਸਰਕਾਰ ਨਾਲ ਮੁਲਾਕਾਤ ਕੀਤੀ ਗਈ ਹੈ। ਕੰਪਨੀ ਨੇ ਕਿਹਾ ਹੈ ਕਿ ਉਹ ਹਾਦਸੇ ਦਾ ਜਾਂ ਕਿਸੇ ਹੋਰ ਕਾਰਨ ਬਿਮਾਰ ਹੋਏ ਵਿਅਕਤੀ ਨੂੰ ਏਅਰਲਿਫਟ ਕਰਕੇ ਹਸਪਤਾਲ ਪਹੁੰਚਾਉਣਾ ਚਾਹੁੰਦੀ ਹੈ। ਸਰਕਾਰ ਨੇ ਕੰਪਨੀ ਨਾਲ ਮੁਲਾਕਾਤ ਕਰਕੇ ਅਗਲੇ 10 ਦਿਨਾਂ ਵਿੱਚ ਵੱਡਾ ਕਦਮ ਚੁੱਕਣ ਦਾ ਫੈਸਲਾ ਕੀਤਾ ਹੈ। ਜੇਕਰ ਕੰਪਨੀ ਅਤੇ ਸਰਕਾਰ ਵਿਚਾਲੇ ਗੱਲਬਾਤ ਸਹੀ ਬੈਠ ਜਾਂਦੀ ਹੈ, ਤਾਂ ਇਹ ਸੇਵਾ ਜਲਦ ਸ਼ੁਰੂ ਹੋ ਸਕਦੀ ਹੈ। ਜਾਣਕਾਰੀ ਅਨੁਸਾਰ ਕੰਪਨੀ ਵੱਲੋਂ ਸਰਕਾਰ ਨੂੰ ਇੱਕ ਡੈਮੋ ਵੀ ਦਿੱਤਾ ਗਿਆ ਹੈ, ਜਿਸ ਵਿੱਚ ਕੰਪਨੀ ਵੱਲੋਂ ਸੂਬੇ ਵਿੱਚ 6 ਹੈਲੀਪੈਡ ਬਣਾਉਣ ਦੀ ਮੰਗ ਕੀਤੀ ਗਈ ਹੈ। ਇਹ ਹੈਲੀਪੈਡ ਉਹਨਾਂ ਥਾਵਾਂ ਤੇ ਬਣਾਏ ਜਾਣਗੇ ਜਿੱਥੋਂ ਪੂਰਾ ਹਰਿਆਣਾ ਕਵਰ ਹੋ ਸਕੇ। ਇਹਨਾਂ 6 ਲੋਕੇਸ਼ਨਾਂ ਦੇ ਵਿੱਚ ਹਿਸਾਰ, ਗੁਰੂਗ੍ਰਾਮ ਵੀ ਸ਼ਾਮਲ ਹੈ। ਸਿਆਡਾਨ ਕੰਪਨੀ ਦੇ CEO ਅਭਿਨਵ ਸਹਾਇ ਦਾ ਕਹਿਣਾ ਹੈ ਕਿ ਦਿੱਲੀ ਵਿੱਚ ਹਰਿਆਣਾ ਭਵਨ 'ਚ ਹਰਿਆਣਾ ਸਰਕਾਰ ਨਾਲ ਇਸ ਸੰਬੰਧੀ ਗੱਲਬਾਤ ਹੋਈ ਹੈ। ਹਰਿਆਣਾ ਸਰਕਾਰ ਨੇ ਸਾਡੀ ਗੱਲ ਤੇ ਗੱਲਬਾਤ ਕਰਨ ਦਾ ਸਮਾਂ ਦਿੱਤਾ ਸੀ। ਉਹਨਾਂ ਆਖਿਆ ਕਿ ਸਰਕਾਰ ਦੀ ਮਦਦ ਤੋਂ ਬਿਨਾਂ ਇਹ ਸੇਵਾ ਚਲਾਉਣਾ ਔਖਾ ਹੈ। ਉਹਨਾਂ ਆਖਿਆ ਹੈ ਕਿ ਕੰਪਨੀ ਦਾ ਸੁਝਾਅ ਹੈ ਕਿ ਸਰਕਾਰੀ ਐਂਬੂਲੈਂਸ ਮਰੀਜ਼ ਨੂੰ ਸਿੱਧਾ ਹੈਲੀਪੈਡ ਤੇ ਲੈ ਆਵੇ, ਜਿੱਥੋਂ ਮਰੀਜ਼ ਨੂੰ ਕੁਝ ਹੀ ਮਿੰਟਾਂ ਵਿੱਚ ਅੱਗੇ ਵੱਡੇ ਹਸਪਤਾਲ ਵਿੱਚ ਭੇਜਿਆ ਜਾ ਸਕੇ। ਇਸ ਸੇਵਾ ਬਦਲੇ ਕੰਪਨੀ ਸਰਕਾਰ ਤੋਂ ਸਬਸਿਡੀ ਵੀ ਚਾਹੁੰਦੀ ਹੈ। ਇਸ ਸਰਵਿਸ ਤਹਿਤ 6 ਸੀਟਰ ਹੈਲੀਕਾਪਟਰ ਵਿੱਚ ਇੱਕ ਪਾਇਲਟ, ਇੱਕ ਡਾਕਟਰ, ਇੱਕ ਪੈਰਾਮੈਡੀਕਲ ਸਟਾਫ ਵੀ ਸ਼ਾਮਲ ਰਹੇਗਾ। ਇਸ ਤੋਂ ਪਹਿਲਾਂ ਉੱਤਰਾਖੰਡ ਅਤੇ ਮੱਧ ਪ੍ਰਦੇਸ਼ ਦੀ ਸਰਕਾਰ ਇਹ ਸੇਵਾ ਸ਼ੁਰੂ ਕਰ ਚੁੱਕੀ ਹੈ। ਹਰਿਆਣਾ ਸਰਕਾਰ ਸ਼ੁਰੂ ਕਰੇਗੀ ਏਅਰ ਐਂਬੂਲੈਂਸ ਸੇਵਾ। ਪ੍ਰਾਈਵੇਟ Aviation ਕੰਪਨੀ ਨੇ ਸਰਕਾਰ ਨੂੰ ਦਿੱਤਾ ਪ੍ਰਪੋਜ਼ਲ। 6 ਹੈਲੀਪੈਡ ਰਾਹੀਂ ਕਵਰ ਕੀਤਾ ਜਾਵੇਗਾ ਪੂਰਾ ਸੂਬਾ। ਅਗਲੇ ਕੁਝ ਦਿਨਾਂ ਤੱਕ ਲਿਆ ਜਾ ਸਕਦਾ ਹੈ ਵੱਡਾ ਫੈਸਲਾ। ਵੱਧ ਰਹੀ ਆਵਾਜਾਈ ਦੇ ਕਾਰਨ ਵਾਪਰ ਰਹੇ ਸੜਕੀ ਹਾਦਸਿਆਂ ਨੂੰ ਦੇਖਦਿਆਂ ਹਰਿਆਣਾ ਸਰਕਾਰ ਨੇ ਸਿਹਤ ਸਹੂਲਤਾਂ ਨੂੰ ਚੁਸਤ ਦਰੁਸਤ ਬਣਾਇਆ ਜਾ ਰਿਹਾ ਹੈ, ਤਾਂ ਜੋ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ। ਇਸ ਨੂੰ ਦੇਖਦਿਆਂ ਹਰਿਆਣਾ ਸਰਕਾਰ ਨੇ ਏਅਰਲਿਫਟ ਸੇਵਾ ਸ਼ੁਰੂ ਕਰਨ ਦਾ ਵਿਚਾਰ ਬਣਾ ਰਹੀ ਹੈ, ਜਿਸ ਵਿੱਚ ਸਰਕਾਰ ਵੱਲੋਂ Aviation ਕੰਪਨੀ ਦੇ ਨਾਲ ਗੱਲਬਾਤ ਕਰਕੇ ਹਰਿਆਣਾ 'ਚ ਏਅਰ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸਿਆਡਾਨ ਕੰਪਨੀ ਵੱਲੋਂ ਸਰਕਾਰ ਨਾਲ ਮੁਲਾਕਾਤ ਕੀਤੀ ਗਈ ਹੈ। ਕੰਪਨੀ ਨੇ ਕਿਹਾ ਹੈ ਕਿ ਉਹ ਹਾਦਸੇ ਦਾ ਜਾਂ ਕਿਸੇ ਹੋਰ ਕਾਰਨ ਬਿਮਾਰ ਹੋਏ ਵਿਅਕਤੀ ਨੂੰ ਏਅਰਲਿਫਟ ਕਰਕੇ ਹਸਪਤਾਲ ਪਹੁੰਚਾਉਣਾ ਚਾਹੁੰਦੀ ਹੈ। ਸਰਕਾਰ ਨੇ ਕੰਪਨੀ ਨਾਲ ਮੁਲਾਕਾਤ ਕਰਕੇ ਅਗਲੇ 10 ਦਿਨਾਂ ਵਿੱਚ ਵੱਡਾ ਕਦਮ ਚੁੱਕਣ ਦਾ ਫੈਸਲਾ ਕੀਤਾ ਹੈ। ਜੇਕਰ ਕੰਪਨੀ ਅਤੇ ਸਰਕਾਰ ਵਿਚਾਲੇ ਗੱਲਬਾਤ ਸਹੀ ਬੈਠ ਜਾਂਦੀ ਹੈ, ਤਾਂ ਇਹ ਸੇਵਾ ਜਲਦ ਸ਼ੁਰੂ ਹੋ ਸਕਦੀ ਹੈ। ਜਾਣਕਾਰੀ ਅਨੁਸਾਰ ਕੰਪਨੀ ਵੱਲੋਂ ਸਰਕਾਰ ਨੂੰ ਇੱਕ ਡੈਮੋ ਵੀ ਦਿੱਤਾ ਗਿਆ ਹੈ, ਜਿਸ ਵਿੱਚ ਕੰਪਨੀ ਵੱਲੋਂ ਸੂਬੇ ਵਿੱਚ 6 ਹੈਲੀਪੈਡ ਬਣਾਉਣ ਦੀ ਮੰਗ ਕੀਤੀ ਗਈ ਹੈ। ਇਹ ਹੈਲੀਪੈਡ ਉਹਨਾਂ ਥਾਵਾਂ ਤੇ ਬਣਾਏ ਜਾਣਗੇ ਜਿੱਥੋਂ ਪੂਰਾ ਹਰਿਆਣਾ ਕਵਰ ਹੋ ਸਕੇ।
ਇਹਨਾਂ 6 ਲੋਕੇਸ਼ਨਾਂ ਦੇ ਵਿੱਚ ਹਿਸਾਰ, ਗੁਰੂਗ੍ਰਾਮ ਵੀ ਸ਼ਾਮਲ ਹੈ। ਸੇਆਡਾਨ ਕੰਪਨੀ ਦੇ CEO ਅਭਿਨਵ ਸਹਾਇ ਦਾ ਕਹਿਣਾ ਹੈ ਕਿ ਦਿੱਲੀ ਵਿੱਚ ਹਰਿਆਣਾ ਭਵਨ 'ਚ ਹਰਿਆਣਾ ਸਰਕਾਰ ਨਾਲ ਇਸ ਸੰਬੰਧੀ ਗੱਲਬਾਤ ਹੋਈ ਹੈ। ਹਰਿਆਣਾ ਸਰਕਾਰ ਨੇ ਸਾਡੀ ਗੱਲ ਤੇ ਗੱਲਬਾਤ ਕਰਨ ਦਾ ਸਮਾਂ ਦਿੱਤਾ ਸੀ। ਉਹਨਾਂ ਆਖਿਆ ਕਿ ਸਰਕਾਰ ਦੀ ਮਦਦ ਤੋਂ ਬਿਨਾਂ ਇਹ ਸੇਵਾ ਚਲਾਉਣਾ ਔਖਾ ਹੈ। ਉਹਨਾਂ ਆਖਿਆ ਹੈ ਕਿ ਕੰਪਨੀ ਦਾ ਸੁਝਾਅ ਹੈ ਕਿ ਸਰਕਾਰੀ ਐਂਬੂਲੈਂਸ ਮਰੀਜ਼ ਨੂੰ ਸਿੱਧਾ ਹੈਲੀਪੈਡ ਤੇ ਲੈ ਆਵੇ, ਜਿੱਥੋਂ ਮਰੀਜ਼ ਨੂੰ ਕੁਝ ਹੀ ਮਿੰਟਾਂ ਵਿੱਚ ਅੱਗੇ ਵੱਡੇ ਹਸਪਤਾਲ ਵਿੱਚ ਭੇਜਿਆ ਜਾ ਸਕੇ। ਇਸ ਸੇਵਾ ਬਦਲੇ ਕੰਪਨੀ ਸਰਕਾਰ ਤੋਂ ਸਬਸਿਡੀ ਵੀ ਚਾਹੁੰਦੀ ਹੈ। ਇਸ ਸਰਵਿਸ ਤਹਿਤ 6 ਸੀਟਰ ਹੈਲੀਕਾਪਟਰ ਵਿੱਚ ਇੱਕ ਪਾਇਲਟ, ਇੱਕ ਡਾਕਟਰ, ਇੱਕ ਪੈਰਾਮੈਡੀਕਲ ਸਟਾਫ ਵੀ ਸ਼ਾਮਲ ਰਹੇਗਾ। ਇਸ ਤੋਂ ਪਹਿਲਾਂ ਉੱਤਰਾਖੰਡ ਅਤੇ ਮੱਧ ਪ੍ਰਦੇਸ਼ ਦੀ ਸਰਕਾਰ ਇਹ ਸੇਵਾ ਸ਼ੁਰੂ ਕਰ ਚੁੱਕੀ ਹੈ।